ਰਿਤੇਸ਼ ਜੀ, ਉਸ ਦੌਰਾਨ ਮੈਨੂੰ ਧਮਕੀ ਦਿੱਤੀ ਗਈ ਓਪਨਲੀ। ਤੁਸੀਂ ਦੇਖ ਸਕਦੇ ਹੋ, ਪ੍ਰੈਸ ਰਿਪੋਰਟ ਸੀਗੀ ਕਿ anybody going to the High Court will be suspended and dismissed from service. ਉਹ ਇਸ਼ਾਰਾ ਕਿਹਦੇ ਵੱਲ ਸੀ? I was deputed by the High Court.
High Court. Captain Amarinder Singh had called a meeting whereby some people, you were also called in that meeting?
ਜੀ। ਉਹਦੀ ਕੀ ਲੋੜ ਸੀ? Yes, ਉਹਦੀ ਕੀ ਲੋੜ ਸੀ?
ਤੁਸੀਂ ਉਹਦੀ ਗੱਲ ਕਰ ਰਹੇ ਹੋ?
ਬਿਲਕੁਲ ਉਹਦੀ ਗੱਲ ਕਰ
ਉਹਦੇ ਚ ਉਹਦੇ ਚ ਉਹਦਾ ਪ੍ਰੈਸ ਨੋਟ ਕੱਢਿਆ ਗਿਆ?
ਪ੍ਰੈਸ ਨੋਟ ਕੱਢਿਆ ਗਿਆ ਤੇ ਉੱਥੇ ਕਿਹਾ ਗਿਆ, ਜਿਹੜਾ ਵੀ ਹਾਈ ਕੋਰਟ ਜਾਏਗਾ, ਉਹਦੇ ਖਿਲਾਫ he will be placed under suspension and he will be dismissed from service. ਕੜੀ ਤੋਂ ਕੜੀ। ਕਿਹਦੇ ਬਾਰੇ ਇਸ਼ਾਰਾ ਸੀ?
ਤੁਹਾਡੇ ਵੱਲ ਇਸ਼ਾਰਾ ਸੀ, ਕਿਉਂਕਿ ਤੁਸੀਂ ਆਪਣਾ ਦੁਖੜਾ ਰੋਇਆ ਸੀ ਜੱਜ ਦੇ ਅ, ਜੱਜ ਸਾਹਿਬ ਦੇ ਸਾਹਮਣੇ।
ਨਹੀਂ, ਮੈਂ ਦੁਖੜਾ ਨਹੀਂ ਰੋਇਆ, ਮੈਂ ਸੱਚਾਈ ਸਾਹਮਣੇ ਕੀਤੀ ਸੀ। ਅਹ ਮੈਨੂੰ ਇੱਕ ਗਲਤ ਕੇਸ ਤੇ ਜਾਲੀ ਕੇਸ 'ਚ ਫਸਾਇਆ ਜਾ ਰਿਹਾ ਸੀ।
ਓਕੇ, ਇੱਕ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ। ਉਸ ਕੇਸ ਦੇ ਵਿੱਚ ਤੁਹਾਨੂੰ ਉਲਝਾਉਣ ਦਾ ਕਾਰਨ ਇਹ ਸੀ ਕਿਉਂਕਿ ਤੁਹਾਡੀ ਦੂਸਰੇ ਪਾਸੇ ਕੇਸ 'ਚ ਇਨਵੈਸਟੀਗੇਸ਼ਨ ਕਾਫੀ ਤੇਜ਼ ਚੱਲ ਰਹੀ ਸੀ।
ਜੀ।
It was going against certain officers, right?
ਜੀ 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 ਇਹ ਦਬਾਅ ਮੇਰੇ ਉੱਤੇ ਪਾਏ ਜਾ ਰਹੇ ਸੀ ਕਿ ਮੈਂ ਸਹੀ ਗੱਲਾਂ ਸਾਹਮਣੇ ਨਾ ਲਾਵਾਂ ਤੇ ਉਸ ਤੋਂ ਬਾਅਦ ਰਿਪੋਰਟਾਂ ਸੀਲ ਕਰਤੀ ਗਈਆਂ ਤੇ ਪੰਜ ਸਾਲ ਬਾਅਦ ਜਿਹੜੀ ਫੈਕਟ ਜਦੋਂ ਰਿਪੋਰਟ ਖੋਲੇ ਗਏ, ਉਸੇ ਕੋਈ ਜਾਲੀ ਜਾਂ ਗਲਤ ਤਾਂ ਕੁਝ ਨਹੀਂ ਆਇਆ, ਪਰ ਫਿਰ ਜਿਹੜੇ ਅਫਸਰਾਂ ਦੇ ਖਿਲਾਫ ਰਿਪੋਰਟ ਸੀ, ਉਹ ਅਫਸਰ ਡਿਸਮਿਸ ਹੋਇਆ ਤੇ ਅੱਜ ਉਹ ਭਗੌੜਾ ਹੈਗਾ, is a proclaimed offender. Rajjit ਪੰਜ ਸਾਲ ਬਾਅਦ ਭੱਜਿਆ ਤੇ ਉਸ ਪੰਜ ਸਾਲ ਚ ਇਹਨੇ ਕਿ ਹੋਰ ਕਿੰਨਾ ਕੁ ਨੁਕਸਾਨ ਕੀਤਾ ਹੈ। ਤੇ it is not Rajjit alone. ਇਹੋ ਜਿਹੇ ਅਫਸਰ ਇਹਦੇ ਉੱਤੇ, ਇਹਦੇ ਥੱਲੇ, ਇਹਦੇ ਨਾਲ ਕਿੰਨੇ ਹੋਰ ਸੀ ਜਿਨ੍ਹਾਂ ਨੂੰ ਸ਼ਹਿ ਦਿੰਦਾ ਸੀ ਤੇ ਚੰਗੇ ਅਫਸਰਾਂ ਨੂੰ
ਖੁੱਡੇ ਲਾਈਨ ਲਾ ਕੇ ਰੱਖਿਆ ਗਿਆ।
ਤੇ ਸਿਗਨਲ ਕੀ ਜਾ ਰਿਹਾ ਸੀ ਕਿ ਗਲਤ ਕੰਮ ਕਰੋ ਤੇ ਠੀਕ ਹੈ, ਚ- ਵਧੀਆ ਹੈ।